ਰਾਜਾ ਪਰੀਛਤ ਪਾਂਡਵਾਂ ਦਾ ਪਰਪੋਤਰਾ ਉਹ ਵਿਆਸ ਨੂੰ ਬਾਕੀ ઋਸ਼ੀਆਂ ਨੂੰ ਅਕਸਰ ਕਿਹਾ ਕਰਦਾ ਸੀ ਜੇਕਰ ਸ੍ਰੀ ਕ੍ਰਿਸ਼ਨ ਅਰਜਨ ਨੂੰ ਯੁਦੇਸ਼ਤਰ ਨੂੰ ਸਭ ਕੁਝ ਦੱਸ ਦਿੰਦੇ ਅਗਰ ਉਹ ਜਾਣੀ ਜਾਣ ਸਕਦਾ ਤਾਂ ਪਾਂਡਵਾਂ ਦੀ ਇਹ ਦੁਰਦਸ਼ਾ ਨਾ ਹੋਣੀ ਜੋ ਹੋਈ ਹੈ ऋषि मनि परीक्षित नु समझांदे सन ओण बलवान है ओण बलवान है ओण नु नहीं रोकेया जा सकता कछने परीक्षित कहंदा है अगर मनुख नु पता चल जाए कि फलाने दिन ऐसा होना है तो मनुख जन कर सकता है उपराले कर सकता है होनी दे रोक सकता है परे तो ये दूसरा श्लोक है धन गुरु अर्जन देव जी महाराज का संस्कृति श्लोक बहु जतन करता बलवंतकारी सेवंत सूरा चतुर्दशी भवंत आ गया भगवान पुरखे नानक केटे सास आकर खते राजे परिषद नु ऋषियां ने दसेया तैनू तक्षप नाम दे एक सपने दंग मारना पूर्णमशी वाले दे और उसे नाल तेरी मौत होवेगी मृत्यु हो गई समा दस दिता गया दिन दस दिता गया राजे ने कोठड़ी बनवाई और पूर्णमाशी वाले दिन उस दाखिल हो गया बहरों हवा का झोंका भी उस जाना कठिन ਇਸ ਗੰਗਦੀ ਲੋਹੇ ਦੀ ਕੋਠੜੀ ਬਣਵਾਇਆ ਚਾਰੋਂ ਪਾਸੇ ਬੜੇ ਬੇੜ ਸੂਰ ਬੀਰ ਬਲੀ ਫੈਰੇ ਤੇ ਲਾ ਦਿੱਤੇ ਔਰ ਨਿਗਰਾਨੀ ਰੱਖੋ ਕਿਦਰੇ ਸਭ ਆ ਰਹੇ ਹੋਵੇ ਤੇ ਟੁੱਟਮਾਵਾ ਮਾਰ ਦਿਓ ਨਿਸ਼ਚਿੰਤ ਬੈਠ ਬਹੁਤ ਯਤਨ ਕਰਦਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸ਼ੇ ਬੜਾ ਬਲਵਾਨ ਸੀ ਬੜੇ ਬੜੇ ਸੂਰਬੀਰ ਉਸ ਦੇ ਅਧੀਨ ਸਨ ਪਰ ਬੜਾ ਯਤਨ ਕੀਤਾ ਉਸ ਨੇ ਆਪਣੇ ਆਪ ਨੂੰ ਬਚਾਣ ਦਾ ਖੈਸ ਪੂਰਨਮਾਸ਼ੀ ਵਾਲੀ ਰਾਤ ਜਦੋਂ ਸਪਨੇ ਡੰਗ ਮਾਰਨਾ ਕੁਝ ਸਮਾਂ ਪਹਿਲੇ ਇੱਕ ॠषि ਆਏ পুষ্প ਲੈ ਕੇ ਫੁੱਲ ਲਿਖ ਬਾਰੋਂ ਪਹਿਰੇਦਾਰਾਂ ਨੇ ਰਾਜੇ ਨੂੰ ਖਬਰ ਕੀਤੀ ਸੰਤ ਜੀ ਆਏ ਨੇ ਉਸ ਮਾਲਾ ਲੈ ਕੇ ਤੁਹਾਡੀ ਸ਼ੁਭ ਕਾਮਨਾ ਲਈ ਤੋ ਰਾਜੇ ਪ੍ਰੀਖਤ ਨੇ ਆਣ ਦਿੱਤਾ ਹੈ ਪੁਸ਼ਪ ਅਗੋ ਰੱਖੇ ਤੇ ਪੁਸ਼ਪ ਦੇ ਵਿੱਚੋਂ ਕੀੜਾ ਨਿਕਲਿਆ ਨਾਨਕ ਕੀਟੀ ਸਾਸ ਅਕਰ ਕਥੇ ਉਹ ਕੀੜਾ ਜ਼ਹਿਰੀਲਾ ਉਹ ਕੀੜਾ ਹੀ ਕਛਪ ਨਾਗ ਸੀ ਉਹਨੇ ਡੰਗ ਮਾਰਿਆ ਰਾਜਾ ਪਰਿਛ ਉਸੇ ਨਾਲ ਹੀ ਤੜਪ ਤੜਪ ਕੇ ਮਰ ਗਿਆ ਰੋਂਦਾ ਰਿਹਾ ਰੋਂਦਾ ਰਿਹਾ ਰੋਂਦਾ ਰਿਹਾ ਰੋਣਾ ਇਸ ਗੱਲ ਦਾ ਹੈ जो मैं चाहा सी नहीं होया नहीं होया और जो मैं नहीं चांदा सी हो गया हो गया जगत इतना जो रो रे है उसका मूल कारण जो हो रे है ये कबूल नहीं और जो मैं चाहा ऐसा होवे नहीं ਕਿਸੇ ਦੀ ਦਰਿਆ ਰਜ਼ਾ ਦੇਚ ਤੇ ਦਰਿਆ ਪੈ ਵਗਦੇ ਨੇ ਕਿਸੇ ਦੇ ਹੁਕਮ ਦੇ ਦਿਸ ਇਹ ਸੂਰਜ ਚੰਦ ਤਾਰੇ ਗਰਦਿਸ਼ ਤੇ ਨੇ ਸਾਰਾ ਬ੍ਰਹਿਮੰਡ ਜੋ ਚੱਲ ਰਿਹਾ ਹੈ ਇਹ ਕਿਸੇ ਦੀ ਰਜ਼ਾ ਵਿੱਚ ਚੱਲ ਰਿਹਾ ਹੈ ਸੂਰਜ ਚੰ드ਰਾ ਮਾ ਤਾਰੇ ਸਾਗਰ ਪਾਉਣ ਪਾਣੀ ਦਰਿਆ ਜਿਸ ਦੇ ਹੁਕਮ ਦੇ ਚੱਲ ਰਹੇ ਨੇ ਐ ਮਨੁੱਖ ਤੂੰ ਗਹਿਰਾਈ ਨਾਲ ਦੇਖ ਹੈ ਤੇ ਤੂੰ ਉਸ ਦੇ ਹੁਕਮ ਦੇ ਵਿੱਚ ਰੋਣਾ ਇਸ ਗੱਲ ਦਾ ਹੈ ਕਿ ਹੁਕਮ ਕਬੂਲ ਨਹੀਂ ਇਹ ਹੋਣੀ ਕਬੂਲ ਨਹੀਂ ਜੈਸੇ ਹੈ ਦੀ ਹਾਲਤ ਵਿੱਚ ਕੁਝ ਵੀ ਨਹੀਂ ਹੈ ਜੈਸੇ ਅਸੀਂ ਕਹਿੰਦੇ ਆ ਇਹ ਬੱਚਾ ਹੈ ਨਹੀਂ ਇਹ ਬੱਚਾ ਹੋ ਰਿਹਾ ਹੈ ਕਿਉਂ ਇਕ ਪਲ ਪਹਿਲੇ ਜੋ ਸੀ ਹੁਣ ਨਹੀਂ ਹੈ ਇੱਕ ਦਿਨ ਪਹਿਲੇ ਜੋ ਸੀ ਹੁਣ ਨਹੀਂ ਹੈ ਕਿਤੇ ਹੋ ਰਿਹਾ ਹੈ ਇਹ ਬੱਚਾ ਜਵਾਨ ਹੋ ਰਿਹਾ ਹੈ ਇਹ ਜਵਾਨ ਬੁੱਢਾ ਹੋ ਰਿਹਾ ਹੈ ਬੱਚੇ ਦਾ ਜਵਾਨ ਹੋਣਾ ਇਹ ਇੱਕ ਹੁਕਮ ਹੈ ਹੋਣੀ ਹੈ ਜਵਾਨ ਦਾ ਬੁੱਢਾ ਹੋਣਾ ਇੱਕ ਹੁਕਮ ਹੈ ਹੋਣੀ ਹੈ ਬੁੱਢੇ ਦਾ ਮੌਤ ਦੀ ਆਗੋਸ਼ ਵਿੱਚ ਚਲੇ ਜਾਣਾ ਹੋਣੀ ਹੁਕਮ ਹੈ ਜੋ ਹੁਕਮ ਸਾਡੇ ਤਨ ਤੇ ਲਾਗੋ ਹੈ ਕੋਹੀ ਸਾਡੇ ਮਨ ਤੇ ਲਾਗੋ ਹੈ ਧਰਮ ਦੀ ਸਾਧਨਾ ਹੈ ਮਨੁੱਖ ਆਪਣਾ ਮਨ ਪ੍ਰਭੂ ਦੇ ਅਨੁਕੂਲ ਕਰੇ ਲੇਕਿਨ मन अपने स्वभाव करके अपने अहंकार करके अपने लोभ करके अपनी वासना करके प्रतिकूल चलता है और जीवन जिथे जिथे रुकावट ने बथेरिया रुकावटा ने रुकावट की है दरअसल वो होनी है बहाव हो है वो होनी इसमें कबूल नहीं जवानी कबूल सी बुढ़ेपा कबूल नहीं चलो रो उठ के बुढ़ेपा भी कबूल सी, मौत कबूल नहीं नफा कबूल है नुकसान कबूल नहीं इज्जत कबूल है बेस्ती कबूल नहीं खुशियां कबूल नहीं, गम कबूल नहीं और कौन गसे जगत मेरी चाहत नाल नहीं चल रहा कि प्रभु की चाहत नाल चल रहे है ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਂਦੀ ਹੈ ਮੇਰੀ ਚਾਹਤ ਹਾਰ ਖਾ ਜਾਂਦੀ ਹੈ ਔਰ ਹੁੰਦਾ ਹੈ ਪ੍ਰਭੂ ਦਾ ਚਾਇਆ ਹੋਇਆ ਮੇਰਾ ਰੋਣਾ ਨਿਕਲ ਜਾਂਦਾ ਹੈ ਨਰ ਚਾਹਤ ਕਛ ਔਰ ਔਰੇ ਕੀ ਔਰੇ ਭਾਈ ਚਿਤਵਤ ਰਹੋ ਠਗੋ ਨਾਨਕ ਫਾਸੀ ਗਲ ਪਰੇ ਅਗਰ ਫਿਰ ਜਨਮਾਂ ਦੀ ਫਾਸੀ ਪੈ ਗਈ ਜਿਤਨੇ ਚਿਰ ਤੱਕ ਮਨੁੱਖ ਨੂੰ ਹੋਣਾ ਕਬੂਲ ਨਹੀਂ ਹੋਣੀ ਕਬੂਲ ਲੈ ਜਨਮ ਚੱਲਦਾ ਰਹਿੰਦਾ ਹੈ ਮਰਨ ਚੱਲਦਾ ਰਹਿੰਦਾ ਹੈ ਜਿਸ ਦਿਨ ਹੋਣੀ ਕਬੂਲ ਹੋ ਗਈ ਜਨਮ ਕਬੂਲ ਹੈ ਜਵਾਨੀ ਕਬੂਲ ਹੈ ਉਡੇਪਾ ਕਬੂਲ ਹੈ ਮਰਨਾ ਕਬੂਲ ਹੈ ਸੁਖ ਕਬੂਲ ਹੈ ਦੁੱਖ ਕਬੂਲ ਹੈ ਨਫੇ ਕਬੂਲ ਨੇ ਨੁਕਸਾਨ ਵੀ ਕਬੂਲ ਹੈ ਜਿਸ ਦਿਨ ਹੋਣੀ ਕਬੂਲ ਹੋ ਗਈ ਉਸੇ ਦਿਨ ਮਨੁ ਸਮਾਧੀ ਲੀਨ ਹੋ ਜਾਂਦਾ ਹੈ ਪਰਮ ਅਨੰਦੀ ਵਰਸ਼ਾ ਉਸਤੇ ਹੋ ਜਾਂਦੀ ਹੈ ਔਰ ਐਸਾ ਮਨੁਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ ਐਸਾ ਮਨੁਖ ਹਰ ਵਕਤ ਰਜ਼ਾ ਵਿੱਚ ਰਾਜ਼ੀ ਉਸ ਨੂੰ ਸਮਝ ਆ ਜਾਂਦੀ ਹੈ ਸਵੇਰੇ ਸੂਰਜ ਉਗਿਆ ਹੈ ਮੇਰੀ ਚਾਹਤ ਨਾਲ ਨਹੀਂ ਕਿਸੇ ਦੀ ਰਜ਼ਾ ਵਿੱਚ ਹੋ ਗਿਆ ਹੈ ਸ਼ਾਮ ਨੂੰ ਗਰੂਪ ਹੋ ਰਿਹਾ ਹੈ ਮੇਰੀ ਮੰਗ ਕਰਕੇ ਨਹੀਂ ਕਿਸੇ ਦੀ ਰਜ਼ਾ ਵਿੱਚ ਬੁਲੇਖੇ ਲੱਗ ਜਾਂਦੇ ਨੇ ਕਈ ਵਾਰ ਮਨੋ ਸਭ ਕੁਝ ਮੇਰੇ ਕਰਕੇ ਹੋ ਰਿਹਾ ਹੈ ਕਹਿੰਦੇ ਨੇ ਇੱਕ ਮਾਈ ਨੂੰ ਇਹ ਬੁਲੇਖਾ ਪੈ ਗਿਆ ਸੀ ਕਿ ਮੇਰਾ ਮੁਰਗਾ ਬਾਗ ਲੈਂਦਾ ਤਾਂ ਪਿੰਡ ਵਿੱਚ ਸਵੇਰ ਆਉਂਦੀ ਹੈ ਪਿੰਡ ਵਾਸੀਆਂ ਨਾਲ ਇੱਕ ਦਿਨ ਝਗੜਾ ਹੋ ਗਿਆ। ਮਾਈ ਆਪਣਾ ਮੁਰਗਾ ਲੈ ਕੇ ਦੂਸਰੇ ਪਿੰਡ ਚਲੀ ਗਈ। ਔਰ ਦੂਸਰੇ ਪਿੰਡ ਪਹੁੰਚ ਕੇ ਰਾਤ ਨੂੰ ਹੱਸਦੀ ਹੈ। ਹੁਣ ਉਸ ਪਿੰਡ ਵਿੱਚ ਸਵੇਰ ਨਹੀਂ ਹੋਵੇਗੀ। ਹੁਣ ਉਹਨਾਂ ਨੂੰ ਪਤਾ ਚਲੇਗਾ ਮੇਰੀ ਕਦਰ ਹੋਵੇਗੀ। ਹੁਣ ਪਤਾ ਚਲੇਗਾ ਕਿ ਜ਼ਿੰਦਗੀ ਸਾਰੀ ਉਹਨਾਂ ਨੂੰ ਹਨੇਰੇ ਵਿੱਚ ਜਾ ਕੇ ਕੱਟਣੀ ਪਵੇਗੀ। ਅਮਰਤ ਵੇਲੇ ਜਿਵੇਂ ਮੁਰਗੇ ਨੇ ਬਾਗ ਦਿੱਤੀ ਪਿੰਡ ਵਿੱਚ ਸਵੇਰਾ ਹੋ ਲੱਗ ਪਿਆ ਮਾਈ ਹਸਦੀ ਪਈਏ ਉਸ ਪਿੰਡ ਵਿੱਚ ਹਨੇਰਾ ਹੋਵੇਗਾ ਰਾਤ ਹੋਵੇਗੀ ਮੂਰਖਾ ਨੇ ਮੇਰੀ ਹਮਾਨ ਕੀਤਾ ਹੁਣ ਜ਼ਿੰਦਗੀ ਹਨੇਰੇ ਵਿੱਚ ਕਟਣ ਪਰ ਕੋਹ ਇਸ ਮਾਈ ਨੂੰ ਦੱਸੇ ਮੁਰਗਾ ਬਾਗ ਰਿੰਦਾ ਇਸ ਕਰਕੇ ਸਵੇਰ ਨਹੀਂ ਹੁੰਦੀ ਸਵੇਰ ਹੁੰਦੀ ਏ ਇਸ ਕਰਕੇ ਮੁਰਗਾ ਬਾਗ ਬਿੰਦਾ ਪ੍ਰਾਤਾ ਕਾਲ ਆਉਂਦਾ ਹੈ ਉਹ ਫੁੱਟਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਹੈ ਮੁਰਗਾ ਬਾਂਗ ਦਿੰਦਾ ਹੈ ਇਸ ਕਰਕੇ ਪਉ ਨਹੀਂ ਫੁੱਟਦੀ ਉਹ ਫੁੱਟਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਸਵੇਰ ਆਉਂਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਹੈ ਲੇਕਿਨ ਮਨੁੱਖ ਨੂੰ ਇਹ ਭੁਲੇਖਾ ਪੈ ਸਕਦਾ ਹੈ ਮੇਰੀ ਬਾਂਗ ਕਰਕੇ ਸਵੇਰ ਹੋਈ ਹੈ ਸ਼ਾਇਦ ਜੋ ਕੁਝ ਮੈਂ ਕਰਦਾ ਉਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ ਸਭ ਕੁਝ ਹੋ ਰਿਹਾ ਹੈ ਅਗਰ ਮੇਰੀ ਕਿਰਤ ਕਰਕੇ ਸਭ ਕੁਝ ਹੋ ਰਿਹਾ ਹੈ ਕਿ ਮੇਰਾ ਕਰਨਾ ਸਾਰੇ ਦਾ ਸਾਰਾ ਸਫਲ ਹੋਣਾ ਚਾਹੀਦਾ ਹੈ ਪਰ ਮੇਰਾ ਕਰਨਾ ਤੇ ਸਾਰੇ ਦਾ ਸਾਰਾ ਸਫਲ ਹੁੰਦਾ ਹੀ ਮੇਰਾ ਕਰਨਾ ਜਿੱਥੇ ਜਿੱਥੇ ਪ੍ਰਭੂ ਦੇ ਹੋਣੇ ਨਾਲ ਸ਼ਾਮਲ ਹੋ ਜਾਂਦਾ ਹੈ ਸਹਿਮਤ ਹੋ ਜਾਂਦਾ ਹੈ ਮੇਰਾ ਕਰਨਾ ਉਸ ਨਾਲ ਮੇਲ ਖਾ ਜਾਂਦਾ ਹੈ ਤਾਂ ਫਿਰ ਮੇਰਾ ਕਰਨਾ ਜਦ ਸਫਲ ਹੋ ਜਾਂਦਾ ਹੈ ਤੋਂ ਮੈਂ ਕਹਿਣਾ ਮੈਂ ਕੀਤਾ ਮੈਂ ਕੀਤਾ ਮੇਰੇ ਕੀਤੇ ਕਰਕੇ ਮੈਨੂੰ ਸਫਲਤਾ ਮਿਲੀ ਹੈ ਪਰ ਹੁਣ ਕੌਣ ਦੱਸੇ ਕਿ ਕਿ ਪ੍ਰਮਾਤਮਾ ਦਾ ਹੋਣਾ ਸੀ ਉਹਦੇ ਹੋਣੇ ਕਰਕੇ ਤੇਰਾ ਕਰਨਾ ਮੇਲ ਖਾ ਗਿਆ ਉਹਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋਇਆ ਹੈ